ਉਧਰ patiala ਦੇ ਵਿੱਚ JagjitSinghDallewal ਨੂੰ ਕਿਸਾਨ ਮਿਲਣ ਦੇ ਲਈ ਪਹੁੰਚੇ। ਕਿਸਾਨਾਂ ਦਾ ਕਹਿਣਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਬੇਹੱਦ ਨਾਜ਼ੁਕ ਬਣੀ ਹੋਈ ਹੈ। ਡੱਲੇਵਾਲ ਦਾ ਸਰੀਰ ਢਿੱਲਾ ਪੈ ਚੁੱਕਿਆ ਹੈ, ਆਵਾਜ਼ ਤੱਕ ਸੁਣ ਨਹੀਂ ਪਾ ਰਹੇ, ਬੋਲਣ ਦੇ ਵਿੱਚ ਵੀ ਤਕਲੀਫ ਹੈ। ਸੋ ਜਗਜੀਤ ਸਿੰਘ ਡੱਲੇਵਾਲ ਹਸਪਤਾਲ 'ਚ ਦਾਖਲ ਨੇ। ਕਿਸਾਨ ਮਿਲਣ ਦੇ ਲਈ ਪਹੁੰਚੇ ਤੇ ਜੋ ਸਥਿਤੀ ਉਹਨਾਂ ਨੇ ਬਿਆਨ ਕੀਤੀ ਉਸ ਮੁਤਾਬਕ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਉਹਨਾਂ ਦੀ ਹਾਲਤ ਦੇ ਵਿੱਚ ਜੋ ਨਿਗਾਰ ਵੇਖਣ ਨੂੰ ਮਿਲਿਆ, ਲੰਘੇ ਦਿਨੀ ਉਹਨਾਂ ਦੀ ਇੱਕ ਚਿੱਠੀ ਵੀ ਸਾਹਮਣੇ ਆਈ ਸੀ ਕਿਸਾਨ ਆਗੂਆਂ ਨੂੰ। ਜਿਹੜੀ ਚਿੱਠੀ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਦਿੱਤੀ ਸੀ ਉਸ ਦੇ ਵਿੱਚ ਲਿਖਿਆ ਗਿਆ ਸੀ ਕਿ ਕੀ ਕੁਝ ਕੰਡੀਸ਼ਨ ਹੈ, ਨਾ ਤਾਂ ਉਹ ਮੈਡੀਕਲ ਸਹਾਇਤਾ ਲੈ ਰਹੇ ਨੇ, ਨਾ ਕਿਸੇ ਢੰਗ ਤਰੀਕੇ ਦੇ ਨਾਲ ਉਹ ਰੋਟੀ ਪਾਣੀ ਖਾ ਰਹੇ ਨੇ। ਅਜਿਹੇ ਵਿੱਚ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਦੇ ਵਿੱਚ ਨਿਗਾਰ ਆਉਣਾ ਲਾਜ਼ਮੀ ਹੈ ਤੇ ਹੁਣ ਕਿਸਾਨ ਇਹੀ ਬਿਆਨ ਕਰਦੇ ਨਜ਼ਰ ਆ ਰਹੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਦਾ ਸਰੀਰ ਢਿੱਲਾ ਪੈ ਚੁੱਕਿਆ।
ਮਾਨ ਸਿੰਘ ਜੀ ਸਾਡੇ ਨਾਲ ਮੌਜੂਦ ਨੇ ਕਿ ਸੂਬਾ ਸਕੱਤਰ ਨੇ ਬੀਕੇ ਸਿੱਧੂਪੁਰ ਦੇ। ਮਾਨ ਸਿੰਘ ਜੀ, ਕੀ ਹਾਲਾਤ ਨੇ ਜੀ, ਕਿਉਂਕਿ ਜੋ ਖਬਰ ਆ ਰਹੀਆਂ ਸਾਹਮਣੇ?
ਦੋ ਵਜੇ ਦੇ ਉੱਥੇ ਬੈਠੇ ਸੀ, ਪਹਿਲਾਂ ਸਾਨੂੰ ਮਿਲਣ ਨਹੀਂ ਦੇ ਰਹੇ ਸੀ, ਕਹਿੰਦੇ ਵੀ ਕੋਈ ਉੱਪਰ ਬੈਠਿਆ, ਉੱਪਰ ਬੈਠਿਆ। ਜਦ ਅਸੀਂ ਉੱਪਰ ਨੂੰ ਤੁਰਨ ਲੱਗੇ, ਫਿਰ ਸਾਨੂੰ ਦੋ ਜਣੇ ਨੂੰ ਲੈ ਕੇ ਗਏ।
ਹੂੰ
ਉਹਨਾਂ ਦੀ ਹਾਲਾਤ ਇੰਨੀ ਖਰਾਬ ਹੈ ਕਿ ਅਸੀਂ ਕੰਨ ਲਾ ਕੇ ਐਨ ਉਹਨੇ ਮੂੰਹ ਕੋਲ ਤਾਂ ਵੀ ਆਵਾਜ਼ ਨਹੀਂ ਸੁਣਦੀ, ਕਿਉਂਕਿ ਗਰਮੀ ਜਦੋਂ ਜੋ ਵੱਧ ਰਹੀ ਹੈ ਉਹਦੇ ਕਰਕੇ ਉਹਨਾਂ ਦੀ ਸਿਹਤ ਨੂੰ ਬਹੁਤ ਉੱਥੇ ਡਾਵਾਂਡੋਲ ਹੈ।
ਅੱਛਾ,
ਸਾਨੂੰ ਤਾਂ ਉੱਥੇ ਡਾਕਟਰਾਂ ਨੇ ਵੀ ਕਿਹਾ ਵੀ ਯਾਰ ਤੁਸੀਂ ਕੋਈ ਉਹ ਕਹੋ ਵੀ ਇਹਨਾਂ ਨੂੰ ਟਰੀਟਮੈਂਟ ਲੈਣੀ ਆ, ਪਾਣੀ ਪੀਣ, ਵੀ ਕੁਛ ਵੀ ਹੋ ਸਕਦਾ ਕਦੇ ਵੀ, ਇੰਨੀ ਹਾਲਾਤ ਨਾਜ਼ੁਕ ਹੈ।
ਮਤਲਬ ਪ੍ਰਬੰਧ ਕੋਈ ਨਹੀਂ ਹੈਗੇ ਉਸੇ ਹਸਪਤਾਲ ਦੇ ਜਾਂ ਹਸਪਤਾਲ?
ਪ੍ਰਬੰਧ ਤਾਂ ਉੱਥੇ ਪੁਲਿਸ ਬੈਠੀ ਹੈ, ਡਾਕਟਰ ਬਾਹਰ ਬੈਠੇ ਆ, ਅੰਦਰ ਕੋਈ ਨਹੀਂ ਹੈ, ਕਿਸੇ ਨੂੰ ਜਾਣ ਨਹੀਂ ਦਿੰਦੇ, ਬੱਚੇ ਨੂੰ ਵੀ ਨਹੀਂ ਜਾਣ ਦਿੰਦੇ ਉੱਥੇ ਤਾਂ। ਉਹ ਨੇੜੇ ਚਾਰ ਉੱਪਰ ਚੌਥੀ ਮੰਜ਼ਿਲ 'ਚ ਨੇ,
ਜਿਹੜੇ ਨਾਲ ਦੋ ਸੇਵਾਦਾਰ ਨੇ ਉਹਨਾਂ ਦੇ, ਉਹਨਾਂ ਦਾ ਕੀ ਕਹਿਣਾ ਹੈਗਾ ਜਗਜੀਤ ਸਿੰਘ ਡੱਲੇਵਾਲ?
ਦੋ ਵਿੱਚ ਬੇਟੇ ਖੜੇ ਆ ਉਹਨਾਂ, ਉਹ ਵੀ ਕਹਿੰਦੇ ਵੀ ਬਹੁਤ ਹਾਲਾਤ ਖਰਾਬ ਹੈ, ਕਹਿੰਦੇ ਡਾਕਟਰ ਵੀ ਕਹਿ ਗਏ ਵੀ ਯਾਰ ਕੁਝ ਵੀ ਹੋ ਸਕਦਾ ਕਦੇ ਵੀ।
ਦਾਅਵੇ ਪ੍ਰਸ਼ਾਸਨ ਦੇ ਹੈਗੇ ਨੇ, ਉਹ ਫਿੱਕੇ ਨੇ ਕਿਤੇ ਨਾ ਕਿਤੇ ਪਾਸੇ?
ਪ੍ਰਸ਼ਾਸਨ ਤਾਂ ਬਿਲਕੁਲ ਸਰੇਆਮ ਝੂਠ ਬੋਲ ਰਿਹਾ। ਜਿਹੜਾ ਇਹ ਵਾਰ-ਵਾਰ ਕਹੀ ਜਾਂਦੇ ਆ ਨਾ, ਦੇਖੋ ਇਹਨਾਂ ਨੇ ਹਾਈ ਕੋਰਟ ਵਿੱਚ ਵੀ ਬਿਆਨ ਗਲਤ ਦਿੰਦੇ ਆ। ਇਹ ਕਹਿੰਦੇ ਆ ਹਾਲਤ ਠੀਕ ਹੈ। ਦੂਜਾ ਇਹ ਕਹਿੰਦੇ ਆ ਅਸੀਂ ਰੋਕਦੇ ਨਹੀਂ ਹੈਗੇ ਕਿ ਉੱਥੇ ਕੋਈ ਮਿਲਣ ਆ ਜਾਓ। ਜਦੋਂ ਅਸੀਂ ਦੋਨੋਂ ਮਾਨ ਸਿੰਘ ਮੈਂ ਅਸੀਂ ਪਾਰਟੀ ਦੇ ਅਹੁਦੇਦਾਰ ਹੈ, ਪੰਜ ਅਹੁਦੇਦਾਰ ਆ ਪੰਜਾਬ ਦੇ ਕੁੱਲ, ਜਿਹਨਾਂ ਚੋਂ ਡੱਲੇਵਾਲ ਸਾਹਿਬ ਬੈਠੇ ਆ ਤੇ ਦੋ ਸਾਡੇ ਜੇਲ੍ਹ 'ਚ ਹੈ, ਅਸੀਂ ਦੋ ਬਾਹਰ ਆ, ਸਾਨੂੰ ਵੀ ਮਿਲਣ ਨਹੀਂ ਦਿੰਦੇ, ਤਾਂ ਬੰਦੇ ਸਾਡੇ ਨਾਲ ਆਏ ਐ, ਹੋਰ ਕਿਸੇ ਨੂੰ ਕਿਸ ਤਰ੍ਹਾਂ ਮਿਲਣ ਦੇ ਦੇਣਗੇ? ਢਾਈ ਘੰਟੇ ਸਾਤੇ ਇੰਤਜ਼ਾਰ ਕਰਾਈ, ਫਿਰ ਆਮ ਬੰਦੇ ਨੂੰ ਕਿਸ ਤਰ੍ਹਾਂ ਉੱਪਰ ਜਾਣ ਦੇਣਗੇ? ਅਸੀਂ ਟਿਕ ਕੇ ਨਹੀਂ ਬੈਠਣਾ, ਅਸੀਂ ਕਰਾਂਗੇ ਤਾਂ ਜ਼ਰੂਰ ਕੁਛ।